ਭਾਰਤੀ ਅ, ਬਾਲੀਵੁੱਡ ਦੇ ਵਿੱਚ ਹੀ-ਮੈਨ ਦਾ ਦਰਜਾ ਰੱਖਣ ਵਾਲੇ ਧਰਮਿੰਦਰ ਦਾ ਭਾਰਤੀ ਸਿਨੇਮਾ ਦੇ ਵਿੱਚ ਆਪਣਾ ਇੱਕ ਵਿਸ਼ੇਸ਼ ਯੋਗਦਾਨ ਹੈ। ਜੇਕਰ ਪੰਜਾਹਵੇਂ ਅਤੇ ਛੇਵੇਂ ਦਹਾਕੇ ਦੀ ਗੱਲ ਕੀਤੀ ਜਾਵੇ ਤਾਂ ਧਰਮਿੰਦਰ ਨੇ ਭਾਰਤੀ ਸਿਨੇਮਾ ਨੂੰ ਬਹੁਤ ਸਾਰੀਆਂ ਯਾਦਗਾਰੀ ਫਿਲਮਾਂ ਦਿੱਤੀਆਂ। ਪਰ ਅੱਜ ਜਿਹੜੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਜਾਂ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਅ, ਕਰੋੜਾਂ ਜੋ ਪ੍ਰਸ਼ੰਸਕ ਹੈ ਉਹਨਾਂ ਵਿੱਚੋਂ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਹੋਏਗਾ। ਅੱਜ ਅਸੀਂ ਬੜੇ ਇੱਕ ਇਤਿਹਾਸਿਕ ਸਕੂਲ ਦੇ ਵਿੱਚ ਹਾਂ। ਇਹ ਸਕੂਲ ਜਿਹੜਾ ਆ ਅ, ਜਿੱਥੇ ਪੂਰੇ ਫਗਵਾੜਾ ਦੀ ਧਰੋਹਰ ਹੈ, ਕਿਉਂਕਿ ਫਗਵਾੜਾ ਦੇ ਪੁਰਾਣੇ ਸਕੂਲਾਂ ਵਿੱਚੋਂ ਇੱਕ ਹੈ। ਆਰੀਆ ਹਾਈ ਸਕੂਲ ਇਸ ਦਾ ਨਾਂ ਹੈ। ਫਗਵਾੜਾ ਦੇ ਬਿਲਕੁਲ ਸ਼ਹਿਰ ਦੇ ਵਿੱਚ ਸਥਿਤ ਹੈ ਤੇ ਖਾਸ ਗੱਲ ਇਹ ਹੈ ਕਿ ਹੀ ਮੈਨ ਧਰਮਿੰਦਰ ਨੇ ਇੱਥੋਂ ਹੀ ਆਪਣੀ ਸਿੱਖਿਆ ਪ੍ਰਾਪਤ ਕੀਤੀ। ਉੱਨੀ ਸੌ ਬਵੰਜਾ ਵਿੱਚ ਧਰਮਿੰਦਰ ਹੁਣਾਂ ਨੇ ਇੱਥੋਂ ਮੈਟ੍ਰਿਕ ਕੀਤੀ ਸੀ। ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਉਸ ਵੇਲੇ ਦਸਵੀਂ ਵੀ ਬਹੁਤ ਘੱਟ ਲੋਕ ਕਰਦੇ ਸੀ। ਮੇਰੇ ਬਿਲਕੁਲ ਪਿਛਲੇ ਪਾਸੇ ਤੁਸੀਂ ਉਹ ਦੇਖ ਰਹੇ ਹੋ, ਇਹ ਬਿਲਡਿੰਗ ਬਹੁਤ ਪੁਰਾਣੀ ਹੈ ਇਹ ਵਾਲੀ, ਔਰ ਇੱਥੇ ਜ਼ਰੂਰ ਪੜ੍ਹੇ ਹੋਣਗੇ ਇਹ ਵਾਲੀਆਂ ਬਿਲਡਿੰਗ ਵਿੱਚ, ਕਿਉਂਕਿ ਕੁਛ ਨਵੀਂ ਬਿਲਡਿੰਗ ਵੀ ਇਸ ਸਕੂਲ ਦੀ ਬਣੀ ਹੋਈ ਹੈ। ਆ- ਆਰੀਆ ਹਾਈ ਸਕੂਲ ਦੇ ਆਲੇ ਦੁਆਲੇ ਰੈਜ਼ੀਡੈਂਸ਼ੀਅਲ ਏਰੀਆ ਹੈ ਤੇ ਅੱਜ ਵੀ ਇਹ ਸਕੂਲ ਜਿਹੜਾ ਆ ਉਹ ਸਿੱਖਿਆ ਦੇ ਰਿਹਾ ਹੈ, ਵਿਦਿਆਰਥੀ ਇਹਦੇ ਵਿੱਚ ਆ ਰਹੇ ਨੇ। ਪਰ ਬਹੁਤ ਸਾਰੀਆਂ ਯਾਦਾਂ ਵੀ ਧਰਮਿੰਦਰ ਦੀਆਂ ਇਸ ਸਕੂਲ ਬਾਰੇ ਜੁੜੀਆਂ ਆ। ਧਰਮਿੰਦਰ ਦਾ ਇਸ ਆਰੀਆ ਹਾਈ ਸਕੂਲ ਨਾਲ ਬਹੁਤ ਜ਼ਿਆਦਾ ਲਗਾਅ ਸੀ ਅਤੇ ਕੁਝ ਸਾਲ ਪਹਿਲਾਂ ਅਤੇ ਕਦੀ ਜਦੋਂ ਵੀ ਉਹ ਫਗਵਾੜਾ ਆਉਂਦੇ ਸੀਗੇ ਤੇ ਇਕਾਂਤ ਦੇ ਵਿੱਚ ਬਿਲਕੁਲ ਕਿਸੇ ਨੂੰ ਦੱਸੇ ਬਗੈਰ ਉਹ ਇਸ ਸਕੂਲ ਦੇ ਕੰਪਲੈਕਸ ਵਿੱਚ ਆਉਂਦੇ ਸੀ, ਇਹਨੂੰ ਨਿਹਾਰਦੇ ਸੀ ਔਰ ਫਿਰ ਇਹਨੂੰ ਸਜਦਾ ਕਰਦੇ ਸੀ। ਇਸ ਤੇ ਵੀ ਬੜੇ ਪ੍ਰਮਾਣ ਨੇ। ਸਾਡੇ ਨਾਲ ਅ, ਇਸ ਸਕੂਲ ਦੇ ਅ, ਜੋ ਹੈ ਨਵੇਂ ਟੀਚਰ ਨੇ, ਹਾਲਾਂਕਿ ਨਵੇਂ ਨੇ, ਇਹਨਾਂ ਨੂੰ ਬਹੁਤਾ ਨਹੀਂ ਪਤਾ ਕਿਉਂਕਿ ਬਹੁਤ ਸਾਰੇ ਟੀਚਰ ਰਿਟਾਇਰ ਹੋ ਗਏ ਨੇ। ਇੱਕ ਖਾਸ ਗੱਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਕਿਉਂ ਸਾਹਨੇਵਾਲ ਤੋਂ ਧਰਮਿੰਦਰ ਇਸ ਸਕੂਲ ਦੇ ਵਿੱਚ ਆਏ। ਇਸ ਦੇ ਪਿੱਛੇ ਵੀ ਇੱਕ ਕਾਰਨ ਇਹ ਹੈ ਕਿ ਉਹਨਾਂ ਦੇ ਫੁੱਫੜ ਜਿਹੜੇ ਨੇ, ਗੁਰਦਾਸ ਰਾਮ ਜੀ ਜਿਹੜੇ ਨੇ, ਉਹ ਇਸ ਸਕੂਲ ਨੂੰ ਚਲਾਉਣ ਵਾਲੇ ਸਨ, ਇੱਥੋਂ ਦੇ ਫਾਊਂਡਰ ਸਨ, ਕਿਉਂਕਿ ਉਹਨਾਂ ਦਾ ਜਿਹੜਾ ਪਰਿਵਾਰ ਹੈ ਆਰੀਆ ਸਮਾਜ ਨਾਲ ਜੁੜਿਆ ਹੋਇਆ ਸੀ ਤੇ ਉਦੋਂ ਆਰੀਆ ਸਮਾਜ ਵੱਲੋਂ ਵਿੱਦਿਅਕ ਅਦਾਰੇ ਖੋਲ੍ਹੇ ਜਾ ਰਹੇ ਸਨ, ਜਦੋਂ ਕਿ ਅ, ਗੁਰਦਾਸ ਉਹਨਾਂ ਨੇ ਇੱਥੇ ਜਿਹੜਾ ਆਰੀਆ ਹਾਈ ਸਕੂਲ ਦੀ ਸਥਾਪਨਾ ਉਸ ਵੇਲੇ ਕੀਤੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸੇ ਕਰਕੇ ਧਰਮਿੰਦਰ ਦਾ ਵੀ ਇੱਥੇ ਸਬੱਬ ਬਣਿਆ। ਇੱਕ ਹੋਰ ਰੌਚਕ ਗੱਲ ਤੁਹਾਨੂੰ ਦੱਸਦੇ ਹਾਂ ਕਿ ਧਰਮਿੰਦਰ ਹੁਣਾਂ ਦੇ ਪਿਤਾ ਕੇਵਲ ਕ੍ਰਿਸ਼ਨ ਜਿਹੜੇ ਨੇ ਉਹ ਵੀ ਇੱਥੇ ਅਧਿਆਪਕ ਰਹੇ ਨੇ। ਸਾਡੇ ਨਾਲ ਅ, ਮੈਡਮ ਵੀ ਨੇ ਜਿਹੜੇ ਹੁਣ ਇੰਚਾਰਜ ਨੇ, ਅ, ਉਹਨਾਂ ਨੂੰ ਵੀ ਪੁੱਛਦੇ ਹਾਂ ਜੀ, ਕਿੰਨਾ ਗੌਰਵ ਮਹਿਸੂਸ ਹੁੰਦਾ ਸਾਨੂੰ, ਕਿਉਂਕਿ ਬਾਲੀਵੁੱਡ ਦਾ ਇੱਕ ਇੱਦਾਂ ਦਾ ਸਿਤਾਰਾ ਜਿਹੜਾ ਇੱਥੋਂ ਦਾ ਵਿਦਿਆਰਥੀ ਰਿਹਾ ਹੋਵੇ।
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਸਾਨੂੰ ਕਿ ਧਰਮਿੰਦਰ ਜੀ ਸਾਡੇ ਸਕੂਲ ਪੜ੍ਹ ਕੇ ਗਏ ਆ, ਉਹਨਾਂ ਦੇ ਫਾਦਰ ਇੱਥੋਂ ਪੜ੍ਹਾ ਕੇ ਗਏ ਆ।
ਜੀ।
ਬਹੁਤ ਵਧੀਆ, ਅਸੀਂ ਗੌਰਵ ਮਹਿਸੂਸ ਕਰਦੇ ਹਾਂ ਇਸ ਸਕੂਲ ਲਈ ਕਿ ਸਾਡੇ ਲਈ ਇੱਕ ਬਹੁਤ ਵਧੀਆ ਗੱਲ ਆ ਕਿ ਧਰਮਿੰਦਰ ਹੁਣੀ ਇੱਥੋਂ ਸਾਡੇ ਕੋਲ ਪੜ੍ਹ ਕੇ ਗਏ ਆ।
ਅੱਛਾ, ਤੁਹਾਨੂੰ ਇੱਕ ਮੁਲਾਕਾਤ ਕਰਵਾਉਂਦੇ ਇੱਕ ਇੱਦਾਂ ਦੇ ਸੱਜਣ ਨਾਲ ਵੀ ਜਿਹੜੇ ਸਕੂਲ ਨਾਲ ਬਹੁਤ ਗਹਿਰੇ ਜੁੜੇ ਹੋਏ ਨੇ ਤੇ ਧਰਮਿੰਦਰ ਨਾਲ ਵੀ ਉਹਨਾਂ ਦੀ ਇੱਕ ਯਾਦ ਹੈਗੀ, ਉਹਦੇ ਬਾਰੇ ਵੀ ਅਸੀਂ ਜ਼ਿਕਰ ਕਰਦੇ। ਕੀ ਨਾਂ ਤੁਹਾਡਾ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਇੱਥੋਂ ਮੈਂ ਚਾਲੀ ਪੰਤਾਲੀ ਸਾਲ ਤੋਂ ਕੰਮ ਕਰ ਰਿਹਾ ਜੀ।
ਪੰਤਾਲੀ ਸਾਲ ਤੋਂ?
ਪੰਤਾਲੀ ਸਾਲ ਕੰਮ ਕਰ ਰਿਹਾ।
ਅੱਛਾ।
ਇਹ ਸਕੂਲ ਦੀ ਬਹੁਤ ਲਗਨ ਹੈ, ਮੇਰਾ ਪਿਆਰ ਹੈ ਸਕੂਲ ਨਾਲ।
ਓਕੇ।
ਧਰਮਿੰਦਰ ਜੀ ਆਏ ਸਕੂਲ ਦੇ ਵਿੱਚ।
ਤੇ ਮੈਨੂੰ ਪਹਿਲਾਂ ਦੱਸੋ ਵੀ ਕੇਵਲ ਕ੍ਰਿਸ਼ਨ ਹੁਣੀ ਵੀ ਇੱਥੇ ਉਹਨਾਂ ਦੇ ਪਿਤਾ ਜੀ ਪੜ੍ਹਾਉਂਦੇ ਰਹੇ ਨਾ?
ਸਕੂਲ ਪੜ੍ਹਾਉਂਦੇ ਰਹੇ ਜੀ।
ਅੱਛਾ, ਇੱਥੇ ਪੜ੍ਹਾਉਂਦੇ।
ਲਗਨ ਸੀ ਬੜਾ, ਸਕੂਲ ਨਾਲ ਪਿਆਰ ਕੀਤਾ, ਪਿਆਰ ਨਾਲ ਪੜ੍ਹਾਇਆ ਬੱਚਿਆਂ ਨੂੰ, ਬੜੀ ਲਗਨ ਨਾਲ ਪੜ੍ਹਾਇਆ, ਬੜੀ ਮਿਹਨਤ ਕੀਤੀ, ਬੜਾ ਸਕੂਲ ਨਾਲ ਪਿਆਰ ਸੀ ਬੱਚਿਆਂ ਦਾ। ਬੜੇ ਧਰਮਿੰਦਰ ਜੀ ਨੇ ਜੋ ਕੀਤਾ ਯੋਗਦਾਨ ਸਕੂਲ ਦਾ, ਬਹੁਤ ਪਿਆਰ ਦਿੱਤਾ ਬੱਚਿਆਂ ਨੂੰ ਦਿੱਤਾ, ਬਹੁਤ ਬਹੁਤ ਵਧੀਆ ਪਿਆਰ ਸਕੂਲ ਨੂੰ, ਬਹੁਤ ਯੋਗਦਾਨ ਦਿੱਤਾ।
ਅੱਛਾ, ਤੁਹਾਡੀ ਕਦੀ ਧਰਮਿੰਦਰ ਹੁਣਾਂ ਨਾਲ ਮੁਲਾਕਾਤ ਹੋਈ?
ਮੇਰੇ ਕੋਲ ਅੱਜ ਤੋਂ ਦਸ ਸਾਲ ਪਹਿਲਾਂ ਆਏ ਸੀ।
ਦਸ ਸਾਲ ਪਹਿਲਾਂ?
ਆਹ ਫੋਟੋ ਉਹਨਾਂ ਮੈਂ ਖਿਚਾਈ।
ਅੱਛਾ ਜੀ।
ਫੋਟੋ ਖਿੱਚੀ ਧਰਮਿੰਦਰ।
ਉਹ ਕਿੱਥੇ ਖਿੱਚੀ ਤੁਸੀਂ?
ਸਕੂਲ ਦੇ ਗਰਾਊਂਡ ਦੇ ਵਿੱਚ ਫੋਟੋ ਖਿਚਾ ਕੇ।
ਅੱਛਾ, ਇੱਥੇ ਐਸੇ ਗਰਾਊਂਡ ਦੇ ਵਿੱਚ। ਮੈਂ ਕਿਉਂਕਿ ਯਾਦਾਂ ਇਸ ਲਈ ਜੁੜੀਆਂ ਹੋਈਆਂ ਨੇ ਕਿ ਧਰਮਿੰਦਰ ਜਦੋਂ ਵੀ ਆਉਂਦੇ ਹੁੰਦੇ ਸੀ ਨਾ, ਇਸ ਸਕੂਲ ਦੇ ਵਿੱਚ ਜ਼ਰੂਰ ਆਉਂਦੇ ਸੀ।
ਜਦੋਂ ਆਏ ਆਪਣੇ ਜਿਹੜੀ ਧਰਤੀ ਦੇ ਮੱਥੀ ਮੱਥੇ ਨਾਲ ਆਪਣੀ ਲਾਈ ਲਾਇਆ ਮੱਥੇ ਲਾ ਕੇ।
ਕਦੋਂ ਕਾ ਆਇਆ ਪਤਾ ਤੁਹਾਨੂੰ ਯਾਦ?
ਅੱਠ ਦਸ ਸਾਲ ਪਹਿਲਾਂ ਸਕੂਲ ਦੇ ਵਿੱਚ।
ਉਦੋਂ ਕੀ ਟਾਈਮ ਕੀ ਹੋਊਗਾ?
ਟਾਈਮ ਗਿਆਰਾਂ ਸਾਢੇ ਗਿਆਰਾਂ ਟਾਈਮ ਹੋਗਾ ਜੀ।
ਇਹ ਸਵੇਰ ਦਾ?
ਸਵੇਰ ਦਾ।
ਅੱਛਾ, ਫਿਰ ਕਿਸੇ ਨੂੰ ਦੱਸਿਆ ਨਹੀਂ ਉਹਨਾਂ ਨੇ?
ਕਿਸੇ ਨੇ ਦੱਸਿਆ ਨਹੀਂ, ਬਸ ਆਏ ਬਾਹਰੋਂ ਆਏ, ਬਾਹਰੋਂ ਪਤਾ ਲੱਗਿਆ ਧਰਮਿੰਦਰ ਜੀ ਆਏ ਆ, ਬਾਹਰ ਪੰਜ ਸੱਤ ਆ ਗਏ। ਮੈਂ ਫਿਰ ਉਹਨਾਂ ਮਿਲਿਆ ਨਾਲ ਉਹਨਾਂ ਦੇ, ਉਹਨਾਂ ਨੇ ਮੈਨੂੰ ਮਿਲਿਆ, ਫੋਟੋ ਨਾਲ ਖਿਚਾਈ ਉਹਨਾਂ ਦੇ, ਆਹ ਤਿੰਨਾਂ ਚੌਹਾਂ ਦੇ ਨਾਲ ਫੋਟੋ ਸਾਡੇ ਨਾਲ ਫੋਟੋ ਧਰਮਿੰਦਰ ਜੀ ਨੇ ਮੈਂ ਫੋਟੋ ਨੇ ਖਿਚਾਈ।
ਤੇ ਫਿਰ ਇਹ ਇਦਾਂ ਬਸ ਮੱਥਾ ਟੇਕਿਆ ਔਰ ਚਲੇ ਅੱਛਾ, ਇੰਨਾ
ਗਏ, ਬਾਅਦ ਚਲੇ ਗਏ ਜੀ ਬਸ। ਸਕੂਲ ਛੁੱਟੀ ਸੀ ਉਦੋਂ ਆਏ ਸਕੂਲ ਦੇ ਵਿੱਚ ਤੇ ਇੱਥੋਂ ਨਿਕਲ ਗਏ ਬਾਅਦ।
ਅੱਛਾ।
ਹਾਂਜੀ, ਬਸ।
ਫਿਰ ਦੁਬਾਰਾ ਫਿਰ ਆਏ ਕਦੀ?
ਦੁਬਾਰਾ ਨਹੀਂ, ਉਦੋਂ ਤੋਂ ਬਾਅਦ ਨਹੀਂ ਆਏ। ਉਸ ਇੱਕ ਦੋ ਦਰਸ਼ਨ ਮਿਲੇ ਹੋਏ ਇਹਨਾਂ ਦੇ ਆਏ ਸਕੂਲ ਦੇ ਵਿੱਚ। ਇੱਥੇ ਬਹੁਤ ਲਗਨ ਪਿਆਰ ਸਕੂਲ ਦੇ ਨਾਲ, ਜਿਹੜੇ ਆ ਉਹਨਾਂ ਡੈਡੀ ਪੜ੍ਹਾਉਂਦੇ ਸਕੂਲ ਦੇ ਸਟੂਡੈਂਟ ਸੀਗੇ, ਬੜਾ ਮਤਲਬ ਹੈ ਜਿਨ੍ਹਾਂ ਦੇ ਜੋ ਹੈਗੀ ਇਹਨਾਂ ਫੈਮਿਲੀ ਸਾਰੇ ਇਹਨਾਂ ਸਕੂਲ ਨਾਲ ਬੜਾ ਪਿਆਰ ਹੈ।
ਅੱਛਾ, ਉਹ ਜਿਹੜਾ ਮੈਂ ਸਾਹਮਣੇ ਦੇਖ ਰਿਹਾ, ਮੈਨੂੰ ਲੱਗਦਾ ਇਹ ਪੁਰਾਣਾ ਹੈ ਨਾ, ਤੁਹਾਨੂੰ ਤਾਂ ਪਤਾ ਹੋਊਗਾ।
ਪੁਰਾਣਾ ਸਕੂਲ ਹੈ ਜੀ ਇਹ, ਪੁਰਾਣੀ ਬਿਲਡਿੰਗ ਹੈ ਜੀ ਇਹ।
ਇਹ ਵੀ ਉਧਰਲੀ ਵੀ ਪੁਰਾਣੀ
ਹਾਂ, ਇਹ ਪੁਰਾਣੀ।
ਜੀ। ਇੱਕ ਅਸੀਂ ਉਧਰ ਵੀ ਥੋੜਾ ਚੱਲਦੇ ਹਾਂ, ਨਾਲ ਨਾਲ ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਸਕੂਲ ਨੂੰ ਦਿਖਾਉਣ ਦੀ। ਜਿਹੜੀ ਉਹ ਬਿਲਡਿੰਗ ਹੈ ਨਾ, ਇਹ ਵੀ ਬੜੀ ਪੁਰਾਣੀ ਹੈਗੀ ਆ ਤੇ ਜ਼ਰੂਰ ਇਸ ਬਿਲਡਿੰਗ ਦੇ ਵਿੱਚ ਇਹਨਾਂ ਵਿੱਚੋਂ ਹੀ ਕਿਤੇ ਧਰਮਿੰਦਰ ਹੁਣਾਂ ਨੇ ਬੈਠ ਕੇ ਇੱਥੇ ਕਲਾਸਾਂ ਜ਼ਰੂਰ ਲਾਈਆਂ ਹੋਣਗੀਆਂ, ਕਿਉਂਕਿ ਖੁਦ ਉਹਨਾਂ ਦੇ ਪਿਤਾ ਜਿਹੜਾ ਆ ਇਸ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ ਆ। ਇੱਥੋਂ ਹੋਰ ਵੀ ਬੜੇ ਸਾਰੇ ਵਿਦਿਆਰਥੀ ਆਏ ਹੋਣੇ ਨਾ?
ਬਹੁਤ ਵਿਦਿਆਰਥੀ ਆਏ ਜੀ ਇੱਥੇ, ਬਹੁਤ ਵਿਦਿਆਰਥੀ ਆਏ। ਸੈਂਟਰ ਦੇ ਸਾਹਮਣੇ ਦੇਖ ਰਹੇ ਹੋ, ਸਾਹਮਣੇ ਦੇਖ ਰਹੇ ਹੋ ਕਿ ਧਰਮਿੰਦਰ ਪੇਪਰ ਦਸਵੀਂ ਦੇ ਇੱਥੇ ਹੋਣਗੇ।
ਹਾਂ, ਅੱਛਾ, ਸੈਂਟਰ ਇੱਥੇ ਹੁੰਦਾ ਸੀ?
ਦਸਵੀਂ ਦਾ ਸੈਂਟਰ, ਉਹ ਕਮਰਾ ਸਾਡੇ ਸੈਂਟਰ ਸੀ।
ਅੱਛਾ, ਇਸੇ ਇਸੇ ਸਕੂਲ ਵਿੱਚ ਜਿੱਦਾਂ ਸੈਂਟਰ ਹੁੰਦਾ ਵੀ ਸਾਰੇ ਸਕੂਲ ਉੱਥੇ ਆਉਂਦੇ ਆ।
ਸੈਂਟਰ ਇਹ ਬਣ ਰਿਹਾ ਸਾਡਾ, ਸੈਂਟਰ ਵੀ ਇਹ ਸੀਗਾ।
ਮਤਲਬ ਦਸਵੀਂ ਦੇ ਇੱਥੇ ਪੇਪਰ ਦਿੱਤੇ ਹੋਣਗੇ?
ਦਸਵੀਂ ਇੱਥੇ ਦੂਰ ਤੇ ਹੋਣਗੇ, ਬਸ ਦਸਵੀਂ ਸਾਡਾ ਸੈਂਟਰ ਦਸਵੀਂ ਦਾ ਇੱਥੇ ਬਣ ਰਿਹਾ ਸਾਡਾ ਸ਼ੁਰੂ ਤੋਂ ਦਸਵੀਂ।
ਔਰ ਮੇਰੇ ਖਿਆਲ ਆਹ ਜਿਹੜੀ ਚੀਜ਼ ਆ ਇੱਥੇ ਪਹਿਲਾਂ ਕੀ ਸੀਗਾ ਜਿਹੜਾ?
ਇੱਥੇ ਸੀ ਪਿਲਕਣ, ਬਹੁਤ ਪੁਰਾਣੀ ਹੈ ਪਿਲਕਣ ਸੌ ਸਾਲ ਪੁਰਾਣੀ ਪਿਲਕਣ ਸੀ।
ਪਿਲਕਣ। ਹਾਂ,
ਜੋ ਧਰਮਿੰਦਰ ਹੁੰਦੇ ਪਿਲਕਣ ਦਾ ਦਰਖਤ ਦਰਖਤ ਸੀ।
ਦਰਖਤ ਸੀ। ਅੱਛਾ, ਦਰਖਤ ਸੀ।
ਹਾਂ, ਪਿਲਕਣ ਦਾ ਦਰਖਤ ਸੀ।
ਅੱਛਾ।
ਹਾਂਜੀ, ਹੁਣ ਗਰਾਊਂਡ ਬਣ ਗਈ।
ਇਹ ਬੋਰਡ ਵੀ ਮੈਨੂੰ ਕਾਫੀ
ਚਾਲੀ ਸਾਲ ਪੁਰਾਣਾ ਹੈਗਾ, ਪੈਂਤੀ ਚਾਲੀ ਸਾਲ ਪੁਰਾਣਾ ਬੋਰਡ ਹੈ।
ਇਹ ਵੀ ਇਹ ਵੀ ਜ਼ਿਆਦਾ ਹੋਏਗਾ।
ਹਾਂ, ਚਾਲੀ ਸਾਲ ਪੁਰਾਣਾ ਬੋਰਡ ਹੈ ਜੀ।
ਹਾਂ, ਇਹ ਦੇਖੋ ਤੁਸੀਂ ਬੋਰਡ ਵੀ ਕਾਫੀ
ਚਾਲੀ ਸਾਲ ਪੁਰਾਣਾ ਜੀ।
ਤੇ ਬੜਾ ਵੱਡਾ ਲਗਾਅ ਹੈ ਬਾਲੀਵੁੱਡ ਦੇ ਵਿੱਚ। ਇੱਥੋਂ ਗਏ, ਫਿਰ ਉਹ ਟੈਂਥ ਕੀਤੀ ਉਹਨਾਂ ਨੇ, ਫਿਰ ਫਗਵਾੜਾ ਦੇ ਰਾਮਗੜੀਆ ਕਾਲਜ ਦੇ ਵਿੱਚ ਵੀ ਉਹ ਕੁਛ ਦੇਰ ਪੜ੍ਹੇ ਆ, ਜਿਹੜਾ ਉਹਨਾਂ ਦਾ ਜ਼ਿਕਰ ਵੀ ਕਰਦੇ ਹੁੰਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਰਾਮਗੜੀਆ ਕਾਲਜ ਦੇ ਵਿੱਚ ਵੀ ਅਸੀਂ ਜ਼ਰੂਰ ਅ, ਤੁਹਾਨੂੰ ਦੱਸਾਂਗੇ ਕਿ ਉੱਥੇ ਕੀ ਆ। ਪਰ ਇੱਥੇ ਖਾਸ ਯਾਦਾਂ ਜਿਹੜੀਆਂ ਉਹਨਾਂ ਦੀਆਂ ਜੁੜੀਆਂ ਧਰਮਿੰਦਰ ਦੀਆਂ, ਇੱਥੇ ਹੀ ਉਹਨਾਂ ਨੇ ਦਸਵੀਂ ਕੀਤੀ, ਉਹਨਾਂ ਦੇ ਪਿਤਾ ਜੀ ਪੜ੍ਹਾਉਂਦੇ ਰਹੇ, ਉਹਨਾਂ ਦੇ ਫੁੱਫੜ ਜਿਹੜੇ ਕਿ ਉਹ ਪ੍ਰਬੰਧਕ ਸੀਗੇ ਇੱਥੋਂ।
ਉਹ ਹੈ ਪ੍ਰਬੰਧਕ ਸੀਗੇ ਸਾਰੇ, ਮੈਨੇਜਰ ਰਹੇ ਆਪਣੇ ਨਾਲ ਇਹਨਾਂ ਡੈਡੀ ਦੇ। ਉਹਨਾਂ ਭਾਈ ਸਾਹਿਬ ਫੋਟੋ ਲੱਗੀ ਤੁਹਾਨੂੰ ਗੁਰਦਾਸ ਰਾਮ ਹਕੀਮ ਜੀ ਦੀ ਫੋਟੋ ਲੱਗੀ। ਸਕੂਲ ਤੇ ਬਹੁਤ ਆਰੀਆ ਸਮਾਜੀ ਬਹੁਤ ਸੀ, ਪ੍ਰਧਾਨ ਸੀ ਆਪਣੇ ਗੁਰਦਾਸ ਰਾਮ ਹਕੀਮ ਸਕੂਲ ਦੇ ਪ੍ਰਧਾਨ।
ਸੋ ਕਹਿੰਦੇ ਹੁੰਦੇ ਕਿ ਤੁਸੀਂ ਜਿੰਨੇ ਮਰਜ਼ੀ ਮਹਾਨ ਬਣ ਜਾਓ, ਪਰ ਸਕੂਲ ਜਿੱਥੋਂ ਤੁਸੀਂ ਵਿੱਦਿਆ ਹਾਸਲ ਕੀਤੀ ਆ, ਉਹ ਤੁਹਾਡੇ ਲਈ ਬੇਹੱਦ ਖਾਸ ਹੁੰਦਾ ਹੈ। ਇਸੇ ਤਰ੍ਹਾਂ ਇਹ ਆਰੀਆ ਹਾਈ ਸਕੂਲ ਜਿਹੜਾ ਆ, ਉਹ ਹਮੇਸ਼ਾ ਹੀ ਧਰਮਿੰਦਰ ਹੁਣਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਰਹੇਗਾ, ਜਦ ਤੱਕ ਧਰਮਿੰਦਰ ਦੀਆਂ ਯਾਦਾਂ ਇਸ ਸਕੂਲ ਦੇ ਨਾਲ ਹੈ। ਸੋ ਅ, ਇਹ ਸੀ ਸਾਡਾ ਅੱਜ ਦਾ ਅਪਲੋਡ। ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।